ਇਲੈਕਸ਼ਨ ਹੋਣ ਜਾ ਰਿਹਾ ਹੈਗਾ, ਕਿਸ ਤਰ੍ਹਾਂ ਦੀ ਮਲੋਟ ਸਬ ਡਿਵੀਜ਼ਨ ਦੇ ਵਿੱਚ ਤਿਆਰੀ ਕੀਤੀ ਗਈ ਹੈਗੀ ਹੈ, ਕਿੰਨੀਆਂ ਟੀਮਾਂ ਦਾ ਗਠਨ?
ਸਿਵਲ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਹਿਲਾਂ ਤਾਂ ਆਮ ਲੋਕਾਂ ਨੂੰ ਸਹੂਲਤ ਦੇਣ ਹਿੱਤ ਜਿਹੜੇ ਹੈ ਵੀ ਬਿਨਾਂ ਉਹ ਡਰ ਭੈ ਤੋਂ, ਲਾਲਚ ਤੋਂ ਵੋਟ ਪਾਉਣ, ਉਹਨਾਂ ਸਾਰਿਆਂ ਬਾਰੇ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਕਰ ਚੁੱਕੇ ਹਾਂ। ਜਿੱਥੋਂ ਤੱਕ ਪੋਲਿੰਗ ਪਾਰਟੀਆਂ ਦਾ ਹੈਗਾ, ਸਾਡੇ ਕੋਲ ਟੋਟਲ 190 ਬੂਥ ਹੈ। 190 ਦੇ 90 ਲਈ ਸਾਡੇ ਕੋਲ ਪੋਲਿੰਗ ਪਾਰਟੀਆਂ ਮੌਜੂਦ ਹਨ ਤੇ ਉਹ ਜਿਹੜੀਆਂ ਅੱਜ ਤਕਰੀਬਨ 12 ਵਜੇ ਤੋਂ ਪਹਿਲਾਂ ਚਲੇ ਜਾਣਗੀਆਂ ਤੇ ਬੂਥ ਸਥਾਪਿਤ ਕਰ ਲੈਣਗੀਆਂ। ਇੱਥੇ ਅਸੀਂ ਪੋਲਿੰਗ ਪਾਰਟੀਆਂ ਦੇ ਬੈਠਣ ਲਈ ਬੜੇ ਅੱਛੇ ਇੰਤਜ਼ਾਮ ਕੀਤੇ ਹੋਣ, ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆ ਰਹੀ ਤੇ ਪੋਲਿੰਗ ਬੂਥ ਦੇ ਉੱਤੇ ਵੀ ਅਸੀਂ ਉਹਨਾਂ ਨੂੰ ਜਿਹੜਾ ਹੈ ਕਿ ਲੂ ਤੋਂ ਬਚਣ ਲਈ ਤੇ ਬਾਕੀ ਉਹਨਾਂ ਦੇ ਰਹਿਣੇ ਖਾਣੇ ਪੀਣੇ ਦੇ ਜਿਹੜੇ ਹੈ ਮੁਕੰਮਲ ਇੰਤਜ਼ਾਮਾਤ ਕੀਤੇ ਹੋਏ ਆ। ਇੱਥੋਂ ਤੱਕ ਛੂਟ ਦਿੱਤੀ ਹੋਈ ਉੱਥੇ ਜਿਹੜਾ ਸਾਡਾ ਮੌਜੂਦ BLO ਹੈ ਜਾਂ ਨੋਡਲ ਅਫਸਰ ਹੈ ਵੀ ਜੇ ਕੋਈ ਚੀਜ਼ ਦੀ ਸੂਈ ਤੋਂ ਲੈ ਕੇ ਜਹਾਜ਼ ਤੱਕ ਦੀ ਵੀ ਜੇ ਕੋਈ ਲੋੜ ਹੈ, ਉਹਨੇ ਉਹਨਾਂ ਨੂੰ ਪੂਰੀ ਕਰਕੇ ਦੇਣੀ ਹੈ।
ਤੇ ਪਹਿਲੀ ਵਾਰੀ ਕੋਈ ਵੋਟ ਪੋਲਿੰਗ ਕਰ ਰਿਹਾ ਹੈਗਾ, ਉਹਨਾਂ ਨੂੰ ਕਿਸ ਤਰ੍ਹਾਂ ਦਾ ਮੋਟੀਵੇਟ ਕੀਤਾ ਜਾਵੇਗਾ?
ਹਾਂ, ਜਿਹੜਾ ਵੀ ਪਹਿਲੀ ਵਾਰੀ ਸਾਡੇ ਕੋਲ ਕੱਲ੍ਹ ਵੀ ਕੋਈ ਸੰਸਥਾਵਾਂ ਆਈ ਸੀਗੀਆਂ, ਜਿਹੜੇ ਪਹਿਲੀ ਵਾਰੀ ਵੋਟ ਕਰ ਰਹੇ, ਹੋ ਸਕਦਾ ਉਹ ਸੰਸਥਾਵਾਂ ਆਪਣੇ ਪੱਧਰ ਤੇ ਉਹਨਾਂ ਨੂੰ ਕੁਛ ਨਾ ਕੁਛ ਬੂਟੇ ਦੇ ਕੇ ਜਿਹੜੇ ਹੈ ਸਨਮਾਨਿਤ ਕਰਨਗੇ ਤਾਂ ਜੋ ਵਾਤਾਵਰਨ ਨੂੰ ਹਰਾ ਕੀਤਾ ਜਾ ਸਕੇ।
ਕਿਸ ਤਰ੍ਹਾਂ ਦਾ ਮੈਸੇਜ ਦਿਓਗੇ ਆਮ ਪਬਲਿਕ ਨੂੰ ਵੀ ਜਿਹੜਾ ਹੈਗਾ?
ਮੈਂ ਇਹੀ ਕਹੂੰਗਾ ਕਿ ਜਿਹੜੇ ਹਰ ਇੱਕ ਵੋਟਰ ਜਿਹਦੀ ਵੋਟ ਬਣੀ ਹੋਈ ਹੈ, ਉਸ ਨੂੰ ਵੋਟ ਪਾਉਣ ਲਈ ਬੂਥ ਤੇ ਜ਼ਰੂਰ ਜਾਣਾ ਚਾਹੀਦਾ ਹੈ ਤੇ ਇਹ ਜਿਹੜੀ ਵੋਟ ਹੈ ਉਹ ਇਹ ਤੁਹਾਡਾ ਨਾ ਮਤਲਬ ਅਧਿਕਾਰ ਹੈ, ਇਹਦੀ ਵਰਤੋਂ ਕਰਨੀ ਹੀ ਚਾਹੀਦੀ ਹੈ ਤੇ ਇਹ ਜਿਹੜੀ ਵਰਤੋਂ ਹੈ ਬਿਨਾਂ ਡਰ ਭੈ ਤੇ ਲਾਲਚ ਤੋਂ ਕਰਨੀ ਚਾਹੀਦੀ ਹੈ ਤਾਂ ਜੋ ਅਸੀਂ ਇੱਕ ਅੱਛਾ ਲੋਕਤੰਤਰ ਜਿਹੜਾ ਹੈ ਉਹ ਸਿਰਜ ਸਕੀਏ।
ਸਰ, ਪੋਲਿੰਗ ਦੌਰਾਨ ਜਿਹੜਾ ਆਮ ਲੋਕਾਂ ਦੀ ਸਹੂਲਤਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਹੈਗੇ ਆ?
ਜਿਵੇਂ ਐਸਡੀਐਮ ਸਾਹਿਬ ਨੇ ਤੁਹਾਨੂੰ ਪਹਿਲੇ ਬਰੀਫ ਕੀਤਾ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਿਛਲੇ 5 ਦਿਨ ਤੋਂ ਅਸੀਂ ਲਗਾਤਾਰ ਸੈਂਟਰ ਤੇ ਜਿਹੜਾ ਜਿੱਥੇ ਆ ਆਪਣਾ ਸਟਰੋਂਗ ਰੂਮ ਹੈ, ਇਹ ਤੋਂ ਇਲਾਵਾ ਜਿੰਨੇ ਸਾਡੇ ਪੋਲਿੰਗ ਬੂਥ ਬਣੇ ਨੇ, ਹਰ ਤਰ੍ਹਾਂ ਦਾ ਅਰੇਂਜਮੈਂਟ ਜਿਹੜਾ ਅਸੀਂ ਵੋਟਰ ਦੇ ਲਈ ਕੀਤਾ ਹੈ। ਉਸ ਤੋਂ ਇਲਾਵਾ ਜਿੰਨੇ ਬੂਥ ਨੇ ਇੱਥੇ ਪਾਰਟੀ ਜਿਹੜੀ ਆ ਅਸੀਂ ਡਿਸਪੈਚ ਕਰ ਦੇਣੀ ਆ 12 ਵਜੇ ਤੱਕ ਲਾ ਕੇ ਡਿਊਟੀਆਂ। ਬਾਕੀ ਸੁਵਿਧਾ ਹਰ ਇੱਕ ਦਿੱਤੀ ਹੋਈ ਹੈ। ਤੁਸੀਂ ਦੇਖੋ ਪਿੱਛੇ ਇੱਥੇ ਵੀ ਸਾਰੇ ਅਰੇਂਜਮੈਂਟਸ ਕੀਤੇ ਹੋਏ ਨੇ, ਟੈਂਟ ਲੱਗੇ ਆ ਬਕਾਇਦਾ, ਕੂਲਰ, ਪੱਖੇ, ਪਾਣੀ ਦਾ ਅਰੇਂਜਮੈਂਟ, ਖਾਣ ਪੀਣ ਦਾ ਅਰੇਂਜਮੈਂਟ ਸਾਰਾ ਕੀਤਾ ਹੋਇਆ ਹੈ। ਤੇ ਇਹਦੇ ਵਿੱਚ ਇਹ ਸਾਰਾ ਕੁਝ ਇਸ ਲਈ ਕੀਤਾ ਹੈ ਮੇਨ ਕਿ ਇਹ ਜਿਹੜੀ ਲੋਕਤੰਤਰ ਹੈ, ਇਹਦੇ ਵਿੱਚ ਜਿਹੜਾ ਵੋਟਰ ਦਾ ਇਹ ਅਧਿਕਾਰ ਹੈ, ਉਹਨਾਂ ਨੂੰ ਇਹਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦਾ ਫਿਊਚਰ ਹੈ, ਸਾਡਾ ਸਾਰਿਆਂ ਦਾ ਫਿਊਚਰ ਹੈ। ਇਸ ਲਈ ਮੇਰੀ ਇਹ ਰਿਕੁਐਸਟ ਵੀ ਹੈ ਸਾਰਿਆਂ ਨੂੰ, ਬਿਨਾਂ ਕਿਸੇ ਡਰ ਭੈ ਦੇ ਉਹ ਆਪਣੀ ਇਸ ਜਿਹੜਾ ਇਹ ਉਹਨਾਂ ਦਾ ਅਧਿਕਾਰ ਹੈ, ਉਹਦੀ ਹਰ ਹਾਲਤ 'ਚ ਵਰਤੋਂ ਕਰਨ। ਇਹਦੇ 'ਚ ਕੋਈ ਢਿੱਲ ਮੱਠ ਜਾਂ ਲਾਪਰਵਾਹੀ ਟਾਈਪ ਜਾਂ ਸੁਸਤੀ ਨਾ ਦਿਖਾਉਣ ਵੀ ਚਲੋ ਕੋਈ ਗੱਲ ਨਹੀਂ ਜੇ ਨਹੀਂ ਪਾਈ ਵੋਟ। 100% ਬੰਦੇ ਨੂੰ ਜਾ ਕੇ ਆਪਦੀ ਵੋਟ ਪਾਉਣੀ ਚਾਹੀਦੀ ਹੈ, ਆਪਦੇ ਫਿਊਚਰ ਬਣਾਉਣਾ ਚਾਹੀਦਾ ਹੈ, ਤਾਂ ਕਿ ਇਹ ਜਿਹੜਾ ਸਾਡਾ ਡੈਮੋਕ੍ਰੇਸੀ ਦਾ ਪਰਵ ਹੈ, ਇਹ ਪੂਰਾ ਕਾਮਯਾਬ ਹੋਵੇ।
ਇੱਕ ਬੂਥ ਦੇ ਉੱਤੇ ਕਿੰਨੇ ਸੁਰੱਖਿਆ ਕਰਮੀ ਲਾਏ ਗਏ ਹੈਗੇ ਤਾਂ ਜੋ ਕਿਸੇ ਨੂੰ ਡਰ ਪੈ?
ਉਹਦੇ 'ਚ ਸ਼੍ਰੀਮਾਨ ਜੀ ਇਸ ਤਰ੍ਹਾਂ ਹੈ, ਹਰ ਜਿਹੜਾ ਸਾਡੇ ਬੂਥ ਹੈ, ਮੈਂ ਤੇ ਐਸਡੀਐਮ ਸਾਹਿਬ ਨੇ ਅਸੀਂ ਉਹਨਾਂ ਦੀ ਇੱਕ ਵਲਨਰੇਬਿਲਟੀ ਹੁੰਦੀ ਹੈ, ਉਹ ਮੈਪਿੰਗ ਹੈ, ਉਹ ਅਸੀਂ ਕੀਤੀ ਹੋਈ ਹੈ। 190 ਬੂਥਾਂ ਦੇ ਵਿੱਚੋਂ ਸਾਡੇ 85 ਬੂਥ ਸਾਡੇ ਇੱਦਾਂ ਦੇ ਜਿਹੜੇ ਅਸੀਂ ਵਲਨਰੇਬਲ ਹੈ। ਉਹ ਸਾਨੂੰ ਮਾਨਯੋਗ ਇਲੈਕਸ਼ਨ ਕਮਿਸ਼ਨ ਦਾ ਇੱਕ ਨੋਰਮ ਮਿਲਿਆ ਹੋਇਆ ਹੈ। ਨੋਰਮ ਦੇ ਮੁਤਾਬਕ ਅਸੀਂ ਉੱਥੇ ਫੋਰਸ ਪਲੱਸ ਸਾਡੇ ਸਿਵਲ ਦੇ ਜਿਹੜਾ ਸਟਾਫ ਹੈ, ਅਸੀਂ ਡਿਪਲੋਏ ਕੀਤਾ ਹੋਇਆ।
ਕੋਈ ਸੰਵੇਦਨਸ਼ੀਲ ਬੂਥ ਵੀ ਹੈਗੇ ਆ ਇਸ ਤਰ੍ਹਾਂ ਦੇ ਕੋਈ?
ਆਹ ਵਲਨਰੇਬਲ ਜਿਹੜਾ ਕਿਹਾ ਮੈਂ, ਇਹ ਸੰਵੇਦਨਸ਼ੀਲ ਹੀ ਹੈ। 85 ਜਿਹੜੇ ਹੈ ਨਾ ਜੀ, ਇਹ ਸੰਵੇਦਨਸ਼ੀਲ ਹੀ ਨੇ ਜੀ।